Faridkot ਦੇ ਗੈਰ ਢੰਗ ਦੇ ਨਾਲ ਬਣਾਏ ਨਸ਼ਾ ਛੁਡਾਊ ਕੇਂਦਰ ਦੀ। ਤੇ ਬੈੱਡ ਲਗਾਏ ਗਏ ਨੇ, ਤਾਂ ਉਹਨਾਂ ਦੇ ਇੱਥੇ ਤੌਲੀਏ ਤਾਂ ਕੰਬਲ ਵੀ ਇੱਥੇ ਪਏ ਦਿਖਾਈ ਦੇ ਰਹੇ ਨੇ। ਤਾਂ ਇੱਥੋਂ ਜਿਹੜੇ ਉਹ ਰਫੂ ਚੱਕਰ ਹੋ ਚੁੱਕੇ ਨੇ। ਅੱਜ ਗੈਰ ਕਾਨੂੰਨੀ ਤਰੀਕੇ ਦੇ ਨਾਲ ਜਿਹੜਾ ਨਸ਼ਾ ਛੁਡਾਊ ਕੇਂਦਰ ਬਣਾਇਆ ਗਿਆ, ਉੱਥੇ ਪਹੁੰਚੇ।
ਸਾਨੂੰ ਸਾਢੇ ਕੁ ਸੱਤ ਵਜੇ ਇਨਫੋਰਮੇਸ਼ਨ ਮਿਲੀ ਸੀ ਕਿ ਵੀ ਇੱਥੇ ਕੋਈ ਗੈਰ ਕਾਨੂੰਨੀ ਤਰੀਕੇ ਨਾਲ, ਕੋਈ ਇੱਥੇ ਇਲੀਗਲ ਤਰੀਕੇ ਨਾਲ ਇੱਥੇ ਇੱਕ ਚੱਲ ਰਿਹਾ de addiction centre, ਜਿਹਦੇ ਵਿੱਚ ਕੋਈ ਵੀ ਸਾਈਕੈਟਰਿਸਟ ਮੌਜੂਦ ਨਹੀਂਗਾ। ਉਹ ਇੱਕ ਸੈਂਟਰ ਹੈ ਜਿਹਦੇ ਵਿੱਚ ਕਿ ਉਹਨਾਂ ਨਾਲ ਬਹੁਤ ਦੁਰਵਿਵਹਾਰ ਕੀਤਾ ਜਾਂਦਾ, ਪਸ਼ੂਆਂ ਦੀ ਤਰ੍ਹਾਂ ਵਿਵਹਾਰ ਕੀਤਾ ਜਾਂਦਾ। ਜਦੋਂ ਇੱਥੇ ਆ ਕੇ ਪਹੁੰਚੇ ਤਾਂ ਇੱਥੇ ਸ਼ਾਇਦ ਉਹਨਾਂ ਨੂੰ ਕੋਈ ਪਹਿਲਾਂ ਇਨਫੋਰਮੇਸ਼ਨ ਮਿਲ ਗਈ ਹੋਵੇ, ਤਾਂ ਉਹ ਇੱਥੋਂ ਰਫੂ ਚੱਕਰ ਹੋ ਗਏ ਨੇ ਜੀ।
ਨੌਜਵਾਨਾਂ ਦਾ ਜਿਹੜਾ ਇੱਥੇ ਸਮਾਨ ਵੀ ਪਿਆ, ਇੱਥੇ ਤੌਲੀਏ ਵਗੈਰਾ ਵੀ ਇੱਥੇ ਪਏ ਹੋਏ ਨੇ।
ਹਾਂਜੀ ਹਾਂਜੀ ਬਿਲਕੁਲ ਜੀ। ਉਸ ਤੋਂ ਇਹੀ ਦਰਸਾਉਂਦਾ ਕਿ ਵੀ ਇਹ ਥੋੜ੍ਹੀ ਦੇਰ ਪਹਿਲਾਂ ਹੀ ਇੱਥੋਂ ਭੱਜ ਕੇ ਗਏ ਆ, ਵੀ ਰੋਟੀ ਖਾਂਦੇ ਹੀ ਭੱਜ ਕੇ ਗਏ ਜੀ। ਕੁਛ ਚੱਪਲਾਂ ਵੀ ਪਈਆਂ ਸੀਗੀਆਂ, ਕੁਛ ਹੋਰ ਸਮਾਨ ਜ਼ਰੂਰੀ ਪਿਆ, ਜਿਹੜਾ ਕਿ ਇਹ ਦਰਸਾਉਂਦਾ ਕਿ ਵੀ ਇਹ ਥੋੜ੍ਹੀ ਦੇਰ ਪਹਿਲਾਂ ਹੀ ਗਏ ਆ ਇੱਥੋਂ।
ਇਹਨਾਂ ਦਾ ਪਤਾ ਲੱਗ ਗਿਆ ਵੀ ਕਿਹੜੇ ਬੰਦੇ ਜਿਹੜੇ ਹੈਗੇ ਇਹਨਾਂ ਨੂੰ ਚਲਾ ਰਹੇ ਸੀ ਤੇ ਡਾਕਟਰਾਂ ਦੀ ਟੀਮ ਸਾਡੇ ਨਾਲ ਆ। ਫਿਲਹਾਲ ਦੀ ਘੜੀ ਇਹਨੂੰ ਆਪਾਂ ਸੀਲ ਕਰ ਦਿੰਨੇ ਆ।
D five channel Punjabi ਤੇ ਤੁਹਾਡਾ ਸਵਾਗਤ ਹੈ। ਤਾਂ ਯੁੱਧ ਨਸ਼ੇ ਵਿਰੁੱਧ ਨੂੰ ਲੈ ਕੇ Faridkot ਪੁਲਿਸ ਲਗਾਤਾਰ ਐਕਟਿਵ ਦਿਖਾਈ ਦੇ ਰਹੀ ਹੈ। ਅੱਜ ਤੁਹਾਨੂੰ ਦੱਸ ਦਿੰਦੇ ਹਾਂ ਕਿ ਇਸ ਤੋਂ ਪਹਿਲਾਂ ਵੀ ਤਿੰਨ ਦੇ ਕਰੀਬ ਹੈ ਜਿਹੜਾ ਗੈਰ ਕਾਨੂੰਨੀ ਜਿਹੜੇ ਨਸ਼ਾ ਛਡਾਊ ਕੇਂਦਰ ਸੀ, ਉਹਨਾਂ ਨੂੰ ਸੀਲ ਕੀਤਾ ਗਿਆ। ਅੱਜ ਇੱਕ ਹੋਰ ਜਿਹੜਾ ਰਾਤ ਸਮੇਂ ਵੀ ਜਿਹੜਾ ਇੱਕ ਹੋਰ ਸੈਂਟਰ ਤੇ ਪਹੁੰਚ ਗਏ ਨੇ। ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਇਹ ਵੀ ਗੈਰ ਕਾਨੂੰਨੀ ਜਿਹੜਾ ਸੈਂਟਰ ਇੱਥੇ ਬਣਾਇਆ ਗਿਆ ਸੀਗਾ। ਇੱਥੇ ਪੂਰੀ ਪੁਲਿਸ ਫੋਰਸ ਪਹੁੰਚ ਚੁੱਕੀ ਹੈ, ਹਸਪਤਾਲ ਦੇ ਅਧਿਕਾਰੀ ਵੀ ਇੱਥੇ ਪਹੁੰਚੇ ਨੇ। ਤਾਂ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਾਂ ਇਹ ਉਹੀ ਤਸਵੀਰ ਹੈ ਜਿੱਥੇ ਨਸ਼ ਗੈਰ ਕਾਨੂੰਨੀ ਤੌਰ ਤੇ ਜਿਹੜਾ ਨਸ਼ਾ ਛੁਡਾਊ ਕੇਂਦਰ ਬਣਾਇਆ ਗਿਆ ਸੀਗਾ। ਤਾਂ ਇਹ ਜਾਣਕਾਰੀ ਸਾਹਮਣੇ ਆਈ ਹੈ ਕਿ ਇੱਥੋਂ ਜਿਹੜੇ ਨੌਜਵਾਨ ਸੀ ਜਾਂ ਜਿਹੜੇ ਨਸ਼ਾ ਕਰਦੇ ਸੀ, ਇੱਥੇ ਰੱਖੇ ਗਏ ਸੀਗੇ, ਉਹ ਇੱਥੋਂ ਫਰਾਰ ਹੋ ਚੁੱਕੇ ਨੇ, ਰਫੂ ਚੱਕਰ ਹੋ ਗਏ ਨੇ। ਤਾਂ ਜਿਹੜਾ ਇੱਥੇ ਮਾਲਕ ਸੀ, ਜਿਹੜਾ ਇਸ ਸੈਂਟਰ ਨੂੰ ਚਲਾਉਂਦਾ ਸੀਗਾ, ਉਹ ਵੀ ਇੱਥੋਂ ਜਿਹੜਾ ਕਿਹਾ ਜਾ ਰਿਹਾ ਹੈ ਕਿ ਭੱਜ ਚੁੱਕਿਆ ਹੈ। ਤਾਂ ਇਹ ਦੇਖ ਸਕਦੇ ਹੋ ਤੁਸੀਂ, ਇਹ ਤਸਵੀਰ ਹੈ, ਇਹ ਕਮਰਾ ਹੈ। ਇਸ ਕਮਰੇ ਦੇ ਵਿੱਚ ਵੀ ਜਿਹੜੇ ਉਹ ਨੌਜਵਾਨ ਰਹਿੰਦੇ ਸੀਗੇ। ਤਾਂ ਇੱਥੋਂ ਕਿਹਾ ਜਾ ਰਿਹਾ ਹੈ ਕਿ ਕਿਤੇ ਨਾ ਕਿਤੇ ਉਹ ਜਦੋਂ ਉਹਨਾਂ ਨੂੰ ਪਤਾ ਲੱਗਦਾ ਹੈ ਤਾਂ ਰੋਟੀ ਪਾਣੀ ਖਾ ਕੇ ਇੱਥੋਂ ਭੱਜ ਗਏ ਨੇ। ਤਾਂ ਦੇਖ ਸਕਦੇ ਹੋ ਤੁਸੀਂ, ਕੁਰਸੀਆਂ ਇਸ ਕਮਰੇ ਦੇ ਵਿੱਚ ਪਈਆਂ ਨੇ, ਨਾਲ ਜਿਹੜੀ ਕਾਫੀ ਚੀਜ਼ਾਂ ਇੱਥੇ ਮੌਜੂਦ ਨੇ। ਤੇ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ Faridkot ਦੇ ਗੈਰ ਢੰਗ ਦੇ ਨਾਲ ਬਣਾਏ ਨਸ਼ਾ ਛੁਡਾਊ ਕੇਂਦਰ ਦੀ। ਤਾਂ ਦੇਖ ਸਕਦੇ ਹੋ ਇੱਥੇ ਬੈੱਡ ਲਗਾਏ ਗਏ ਨੇ, ਤਾਂ ਉਹਨਾਂ ਦੇ ਇੱਥੇ ਤੌਲਗੇ ਤਾਂ ਕੰਬਲ ਵੀ ਇੱਥੇ ਪਏ ਦਿਖਾਈ ਦੇ ਰਹੇ ਨੇ। ਤਾਂ ਇੱਥੋਂ ਜਿਹੜੇ ਉਹ ਰਫੂ ਚੱਕਰ ਹੋ ਚੁੱਕੇ ਨੇ। ਤਾਂ ਇਸ ਤੋਂ ਪਹਿਲਾਂ ਦੀ ਗੱਲ ਕਰੀਏ ਤਾਂ ਕੋਟਕਪੂਰਾ ਹਲਕੇ ਦੇ ਪਿੰਡ ਚੱਕ ਕਲਿਆਣ ਦੀ ਜਿਹੜੀ ਤਸਵੀਰ ਤੁਹਾਡੇ ਨਾਲ ਸਾਂਝੀ ਕੀਤੀ ਸੀ, ਉੱਥੇ ਜਿਹੜੇ ਇੱਕੀ ਦੇ ਕਰੀਬ ਨੌਜਵਾਨ ਵੀ ਜਿਹੜੇ ਉੱਥੋਂ ਲਿਆ ਕੇ ਸਰਕਾਰੀ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਉਹਨਾਂ ਨੂੰ ਰੈਫਰ ਕੀਤਾ ਗਿਆ ਸੀਗਾ। ਤਾਂ ਗੱਲਬਾਤ ਕਰਦੇ ਹਾਂ ਆਪਾਂ, ਐਸਐਮਓ ਸਾਹਿਬ ਸਾਡੇ ਨਾਲ ਹੈ। ਸਰ, ਅੱਜ ਗੈਰ ਕਾਨੂੰਨੀ ਤਰੀਕੇ ਦੇ ਨਾਲ ਜਿਹੜਾ ਨਸ਼ਾ ਛੁਡਾਊ ਕੇਂਦਰ ਬਣਾਇਆ ਗਿਆ, ਉੱਥੇ ਪਹੁੰਚੇ ਤੁਸੀਂ?
ਹਾਂਜੀ, ਸਾਨੂੰ ਸਾਢੇ ਕੁ ਸੱਤ ਵਜੇ ਇਨਫੋਰਮੇਸ਼ਨ ਮਿਲੀ ਸੀ ਕਿ ਵੀ ਇੱਥੇ ਕੋਈ ਗੈਰ ਕਾਨੂੰਨੀ ਤਰੀਕੇ ਨਾਲ, ਕੋਈ ਇੱਥੇ ਇਲੀਗਲ ਤਰੀਕੇ ਨਾਲ ਇੱਥੇ ਇੱਕ ਚੱਲ ਰਿਹਾ de addiction centre, ਜਿਹਦੇ ਵਿੱਚ ਕੋਈ ਵੀ ਸਾਈਕੈਟਰਿਸਟ ਮੌਜੂਦ ਨਹੀਂਗਾ। ਉਹ ਇੱਕ ਸੈਂਟਰ ਹੈ ਜਿਹਦੇ ਵਿੱਚ ਕਿ ਉਹਨਾਂ ਨਾਲ ਬਹੁਤ ਦੁਰਵਿਵਹਾਰ ਕੀਤਾ ਜਾਂਦਾ, ਪਸ਼ੂਆਂ ਦੀ ਤਰ੍ਹਾਂ ਵਿਵਹਾਰ ਕੀਤਾ ਜਾਂਦਾ ਨੇ ਜੀ, ਅਤੇ ਉਹਨਾਂ ਨੂੰ ਬਹੁਤ ਤਸੀਹੇ ਦਿੱਤੇ ਜਾਂਦੇ ਹਨ। ਉਹਦੇ ਸੰਬੰਧ ਵਿੱਚ ਅਸੀਂ ਇੱਥੇ ਪਹੁੰਚੇ ਸੀ। ਜਦੋਂ ਇੱਥੇ ਆ ਕੇ ਪਹੁੰਚੇ ਤਾਂ ਇੱਥੇ ਸ਼ਾਇਦ ਉਹਨਾਂ ਨੂੰ ਕੋਈ ਪਹਿਲਾਂ ਇਨਫੋਰਮੇਸ਼ਨ ਮਿਲ ਗਈ ਹੋਵੇ, ਤਾਂ ਉਹ ਇੱਥੋਂ ਰਫੂ ਚੱਕਰ ਹੋ ਗਏ ਨੇ ਜੀ।
ਪਤਾ ਲੱਗਿਆ ਕਿੰਨੇ ਲੋਕ ਸੀ ਇਸ ਸੈਂਟਰ ਨੂੰ ਚਲਾ ਰਹੇ ਸੀ ਔਰ ਇੱਥੇ ਕਿੰਨੇ ਜਿਹੜੇ ਨਸ਼ੇ ਦੇ ਆਦੀ ਸੀਗੇ, ਇੱਥੇ ਨੌਜਵਾਨ ਸੀਗੇ?
ਨਹੀਂ, ਇਸ ਬਾਰੇ ਨਹੀਂ ਕੋਈ ਪਤਾ ਸਾਨੂੰ, ਕਿਉਂਕਿ ਸ਼ਾਇਦ ਪੁਲਿਸ ਕੋਲ ਇਸ ਦੀ ਇਨਫੋਰਮੇਸ਼ਨ ਹੋਵੇ ਕਿ, ਪਰ ਇਸ ਬਾਰੇ ਸਾਨੂੰ ਨਹੀਂ ਪਤਾ ਕਿ ਇਸ ਦੇ ਵਿੱਚ ਕਿੰਨੇ ਲੋਕ ਸੀਗੇ, ਕਿ ਕਿੰਨੇ ਇਸ ਨੂੰ ਚਲਾ ਰਹੇ ਸੀਗੇ, ਕੌਣ ਇਹਦਾ ਮਾਲਕ ਹੈ। ਉਹ ਅਸੀਂ ਕਾਰਵਾਈ ਕਰ ਰਹੇ ਹਾਂ, ਪੁਲਿਸ ਵਾਲੇ ਇਸ 'ਤੇ ਦੇਖ ਰਹੇ ਆ ਵੀ ਕੌਣ ਇਹਦਾ ਮਾਲਕ ਹੈ ਇਸ ਇਸ ਜਗ੍ਹਾ ਦਾ ਅਤੇ ਕਿੰਨੇ ਬੰਦੇ ਸੀਗੇ, ਉਹ ਤਫਤੀਸ਼ ਕਰ ਲੈਣਗੇ ਪੁਲਿਸ ਵਾਲੇ ਜੀ ਥੋੜ੍ਹੇ ਚਿਰ।
ਤੇ ਨੌਜਵਾਨਾਂ ਦਾ ਜਿਹੜਾ ਇੱਥੇ ਸਮਾਨ ਵੀ ਪਿਆ, ਇੱਥੇ ਤੌਲਗੇ ਵਗੈਰਾ ਵੀ ਇੱਥੇ ਪਏ ਉਹਨਾਂ।
ਹਾਂਜੀ ਹਾਂਜੀ ਬਿਲਕੁਲ ਜੀ। ਉਸ ਤੋਂ ਇਹੀ ਦਰਸਾਉਂਦਾ ਕਿ ਵੀ ਇਹ ਥੋੜ੍ਹੀ ਦੇਰ ਪਹਿਲਾਂ ਹੀ ਇੱਥੋਂ ਭੱਜ ਕੇ ਗਏ। ਵਿੱਚ ਇੱਕ ਤੇ ਰੋਟੀ ਵੀ ਪਈ ਸੀਗੀ ਜੀ, ਰੋਟੀ ਖਾਂਦੇ ਹੀ ਭੱਜ ਕੇ ਗਏ ਜੀ। ਕੁਛ ਚੱਪਲਾਂ ਵੀ ਪਈਆਂ ਸੀਗੀਆਂ, ਕੁਛ ਹੋਰ ਸਮਾਨ ਜ਼ਰੂਰੀ ਪਿਆ, ਜਿਹੜਾ ਕਿ ਇਹ ਦਰਸਾਉਂਦਾ ਕਿ ਵੀ ਇਹ ਥੋੜ੍ਹੀ ਦੇਰ ਪਹਿਲਾਂ ਹੀ ਗਏ ਇੱਥੋਂ ਜੀ।
ਜਦੋਂ ਇੱਥੇ ਤੁਸੀਂ ਪਹੁੰਚੇ ਯਾਨੀ ਕਿ ਖਾਲੀ ਸੀ?
ਬਿਲਕੁਲ ਖਾਲੀ ਸੀ। ਜਦੋਂ ਅਸੀਂ ਇੱਥੇ ਪਹੁੰਚੇ ਤਾਂ ਇੱਥੇ ਕੁਛ ਵੀ ਨਹੀਂ ਸੀਗਾ ਜੀ, ਕੋਈ ਵੀ ਇੱਥੇ ਬੰਦਾ ਨਹੀਂ ਸੀਗਾ, ਨਾ ਕੋਈ ਨੇੜੇ ਤੇੜੇ ਸੀ। ਆਲੇ ਦੁਆਲੇ ਪੁੱਛਣ ਦੀ ਕੋਸ਼ਿਸ਼ ਕੀਤੀ ਵੀ ਕੋਈ ਇਸ ਦਾ ਮਾਲਕ ਜਾਂ ਇੱਥੇ ਕਿਸ ਤਰ੍ਹਾਂ ਧੰਦਾ ਚੱਲ, ਪਰ ਸਾਨੂੰ ਕੋਈ ਵੀ ਬੰਦਾ ਇੱਥੇ ਮਿਲ ਨਹੀਂ ਮੌਜੂਦ ਹੋਇਆ ਨਹੀਂ ਜੀ।
ਤਾਂ ਇਹ ਸਨ ਐਸਐਮਓ ਪਰਮਜੀਤ। ਤਾਂ ਜਿਵੇਂ ਇਹਨਾਂ ਨੇ ਦੱਸਿਆ ਹੈ ਕਿ ਇੱਥੇ ਬਿਲਕੁਲ ਜਿਹੜਾ ਕੋਈ ਵੀ ਜਿਹੜਾ ਇੱਥੇ ਨੌਜਵਾਨ ਆ ਜਾਂ ਨਸ਼ੇ ਦਾ ਆਦੀ ਸੀਗਾ ਜਾਂ ਹੋਰ ਕੋਈ ਵੀ ਇੱਥੇ ਮੌਜੂਦ ਨਹੀਂ। ਡੀਐਸਪੀ ਸਾਹਿਬ ਸਾਡੇ ਨਾਲ। ਡੀਐਸਪੀ ਸਾਹਿਬ, ਦੂਜੇ ਥਾਂ ਤੇ ਪਹੁੰਚ ਗਏ ਆ ਜਿਹੜੇ ਗੈਰ ਢੰਗ ਦੇ ਨਾਲ ਨਸ਼ਾ ਛੁਡਾਊ ਕੇਂਦਰ ਬਣਾਏ ਗਏ। ਇੱਕ ਜਿਹੜਾ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਤਾਂ ਕਾਫੀ ਤੁਸੀਂ ਇੱਕੀ ਨੌਜਵਾਨ ਆ ਉੱਥੋਂ ਲਿਆ ਕੇ ਰੈਫਰ ਕਰਕੇ ਉਹਨਾਂ ਨੂੰ ਸਰਕਾਰੀ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਲਿਆਂਦਾ, ਹੁਣ ਦੂਜੇ ਦੇ ਵਿੱਚ ਪਹੁੰਚ ਗਏ, ਇੱਥੇ ਕਿਸ ਤਰੀਕੇ ਦੀ ਸਥਿਤੀ ਸਾਹਮਣੇ ਆਈ ਹੈ?
ਅ, ਪਤਾ ਲੱਗਿਆ ਕਿ ਇੱਥੇ ਤੇਈ ਤੋਂ ਲੈ ਕੇ ਪੱਚੀ ਤੱਕ ਜਿਹੜੇ ਹੈਗੇ ਸੀ ਇਹ ਨੌਜਵਾਨ, ਉਹ ਹੈਗੇ ਸੀ ਇਹ, ਲੇਕਿਨ ਕਿਉਂਕਿ ਆਪਣੀ ਪਹਿਲੀ ਕਾਰਵਾਈ ਜਦੋਂ ਚੱਲੀ ਤੇ ਸੋਸ਼ਲ ਮੀਡੀਆ ਦੇ ਰਾਹੀਂ ਮੇਰੇ ਖਿਆਲ ਨਾਲ ਉਹਨਾਂ ਨੂੰ ਇਨਫੋਰਮੇਸ਼ਨ ਮਿਲ ਗਈ ਤੇ ਉਸ ਚੱਕਰ ਦੇ ਵਿੱਚ ਇਹਨਾਂ ਨੇ ਉੱਥੋਂ ਜਿਹੜੇ ਨਸ਼ੇ ਵਾਲੇ ਹੈਗੇ ਆ ਬੰਦੇ ਸ਼ਿਫਟ ਕਰਤੇ ਆ। ਤੇ ਬਾਕੀ ਤੁਸੀਂ ਦੇਖ ਹੀ ਲਿਆ ਇੱਥੇ ਕਿ ਬੈੱਡ ਵਗੈਰਾ ਉਸ ਤਰ੍ਹਾਂ ਹੀ ਲੱਗੇ ਆ ਤੇ ਇਸ ਤਰ੍ਹਾਂ ਹੀ ਲੱਗ ਰਿਹਾ ਕਿ ਘੰਟਾ ਪਹਿਲਾਂ ਹੀ ਜਿਹੜੇ ਇਹ ਇੱਥੋਂ ਸ਼ਿਫਟ ਕੀਤੇ ਆ। ਇਹਨਾਂ ਦਾ ਪਤਾ ਲੱਗ ਗਿਆ ਵੀ ਕਿਹੜੇ ਬੰਦੇ ਜਿਹੜੇ ਹੈਗੇ ਆ ਇਹਨਾਂ ਨੂੰ ਚਲਾ ਰਹੇ ਸੀ ਤੇ ਡਾਕਟਰਾਂ ਦੀ ਟੀਮ ਸਾਡੇ ਨਾਲ ਆ। ਫਿਲਹਾਲ ਦੀ ਘੜੀ ਇਹਨੂੰ ਆਪਾਂ ਸੀਲ ਕਰ ਦਿੰਦੇ ਆ ਤੇ ਫਰਦਰ ਕਾਰਵਾਈ ਲਈ ਸਵੇਰੇ।
ਉਹ ਇਨਫੋਰਮੇਸ਼ਨ ਤੁਹਾਡੇ ਕੋਲੇ ਆ ਗਈ ਜਿਹੜੇ ਲੋਕ ਇਹਨਾਂ ਨੂੰ ਚਲਾ ਰਹੇ ਸੀਗੇ?
ਹਾਂਜੀ ਹਾਂਜੀ, ਉਹ ਪਤਾ ਲੱਗ ਗਿਆ ਆਪਣੇ Faridkot ਦੇ ਜਿਹੜੇ ਤਿੰਨੇ ਪ- ਤਿੰਨ ਬੰਦੇ ਇਹਨਾਂ ਨੂੰ ਰਨ ਕਰ ਰਹੇ ਸੀ, ਉਹਨਾਂ ਦੇ ਬਾਰੇ ਪਤਾ ਲੱਗਿਆ।
ਹੁਣ ਜਿਵੇਂ ਡੀਐਸਪੀ ਸਾਹਿਬ ਤੁਸੀਂ ਕਿਹਾ ਇੱਥੇ ਵੀਹ ਤੋਂ ਪੱਚੀ ਸੀਗੇ ਜਿਹੜੇ ਨੌਜਵਾਨ ਜਿੰਨੇ ਨਸ਼ਾ ਕਰਦੇ ਸੀਗੇ, ਪਰ ਦੋ ਕਮਰੇ ਆ ਇੱਥੇ, ਫਿਰ ਕਾਫੀ ਹਾਲਾਤ ਮਾੜੇ ਹੋਣੇ ਆ ਉਹਨਾਂ ਦੇ।
ਬਿਲਕੁਲ ਜੀ, ਇਹ ਤਾਂ ਹੈ ਹੀ ਨਹੀਂ।
ਹੁਣ ਅੱਗੇ ਕਿਸ ਤਰੀਕੇ ਦੀ ਕਾਰਵਾਈ
ਬਸ ਹੈਲਥ ਡਿਪਾਰਟਮੈਂਟ ਤੋਂ ਅਸੀਂ ਲੈ ਲੈਂਦੇ ਹਾਂ, ਉਹਦੇ ਅਕੋਰਡਿੰਗ ਕਾਰਵਾਈ ਕਰਦੇ ਹਾਂ ਜੀ।
ਸੀਲ ਕਰੋਗੇ ਫਿਰ ਇਹਨੂੰ?
ਬਿਲਕੁਲ ਜੀ, ਸੀਲ ਹੈਲਥ ਡਿਪਾਰਟਮੈਂਟ ਆ ਨਾਲ, ਡਿਊਟੀ ਮੈਜਿਸਟਰੇਟ ਨਾਲ ਹੈਗੇ ਆ ਤੇ ਹੁਣੇ ਸੀਲ ਕਰਕੇ ਫਿਰ ਜਾਵਾਂਗੇ ਜੀ।
ਇੱਕ ਵਾਰੀ ਫੇਰ ਤੁਹਾਨੂੰ ਤਸਵੀਰ ਦਿਖਾਉਣੇ ਆ, ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਇਸ ਪਾਸੇ ਦੇਖ ਸਕਦੇ ਹੋ ਤੁਸੀਂ ਖੱਬੇ ਹੱਥ ਜਿਹੜਾ ਪੁਲਿਸ ਵੱਲੋਂ ਵਾਕਈ ਜਿਹੜੀ ਸਿਵਲ ਪ੍ਰਸ਼ਾਸਨ ਵੱਲੋਂ ਵੀ ਕਾਰਵਾਈ ਕੀਤੀ ਜਾ ਰਹੀ ਹੈ। ਤਾਂ ਇਹ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਾਂ ਇਹ ਡਿੱਗੀ ਕਿਤੇ ਬਣਾਈ ਹੋਣੀ ਹੈ ਤੇ ਆਹ ਦੇਖ ਸਕਦੇ ਹੋ ਤੁਸੀਂ ਉਹਨਾਂ ਦੇ ਤੌਲੀਏ ਵਗੈਰਾ ਵੀ ਇੱਥੇ ਪਏ ਨੇ ਤੇ ਇੱਥੇ ਭਾਂਡੇ ਮੌਜੂਦ ਨੇ। ਤਾਂ ਇੱਥੋਂ ਪਤਾ ਲੱਗਦਾ ਹੈ ਕਿ ਕੁਝ ਹੀ ਸਮੇਂ ਤੱਕ ਇੱਥੋਂ ਉਹ ਰਫੂ ਚੱਕਰ ਹੋਏ ਹੋਣੇ, ਕਿਉਂਕਿ ਸਾਰਾ ਸਮਾਨ ਉਹਨਾਂ ਦਾ ਜਿਹੜਾ ਇੱਥੇ ਪਿਆ, ਜਿੰਨੇ ਨੌਜਵਾਨ ਸੀਗੇ। ਤਾਂ ਉਹ ਦੇਖ ਸਕਦੇ ਹੋ ਤੁਸੀਂ ਕੰਧਾਂ ਦੇ ਉੱਪਰ ਜਿਹੜਾ ਉਹਨਾਂ ਦੇ ਕੱਪੜੇ ਜਿਹੜੇ ਪਏ ਨੇ, ਤੌਲੀਏ ਪਏ ਨੇ, ਟੀ-ਸ਼ਰਟਾਂ ਪਈਆਂ ਨੇ। ਤਾਂ ਇੱਥੋਂ ਇਹ ਜ਼ਰੂਰ ਜਿਹੜੀ ਗੱਲ ਸਾਹਮਣੇ ਆ ਰਹੀ ਹੈ, ਜਿਵੇਂ ਇੱਥੋਂ ਉਹ ਵੀਹ ਤੇ ਪੱਚੀ, ਹੁਣ ਡੀਐਸਪੀ ਨੇ ਦੱਸਿਆ ਕਿ ਵੀਹ ਤੋਂ ਪੱਚੀ ਜਿਹੜੇ ਇੱਥੇ ਜਿਹੜੇ ਨਸ਼ਾ ਦੇ ਆਦੀ ਸੀਗੇ ਮੌਜੂਦ ਸੀ ਤੇ ਉਹ ਇੱਥੋਂ ਫਰਾਰ ਹੋਏ ਨੇ। ਤਾਂ ਫਿਲਹਾਲ ਜਿਹੜੀ ਪੁਲਿਸ ਵੱਲੋਂ ਕਿਹਾ ਜਾ ਰਿਹਾ ਕਿ ਕਾਰਵਾਈ ਜਿਹੜੀ ਕੀਤੀ ਜਾਵੇਗੀ। ਜਿਵੇਂ ਹੁਣ ਇਹਨਾਂ ਨੂੰ ਇਹ ਵੀ ਪਤਾ ਲੱਗਿਆ ਹੈ ਕਿ ਜਿਹੜੇ ਮਾਲਕ ਸੀਗੇ ਜਿਹੜੇ ਇਸ ਸੈਂਟਰ ਨੂੰ ਚਲਾ ਰਹੇ ਸੀਗੇ, ਤਾਂ ਉਹਨਾਂ ਦੀ ਵੀ ਇਨਫੋਰਮੇਸ਼ਨ ਇਹਨਾਂ ਕੋਲੇ ਆ ਗਈ ਹੈ ਕਿਹੜੇ ਬੰਦੇ ਚਲਾ ਰਹੇ ਸੀਗੇ। ਤਾਂ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਵੱਲੋਂ ਜਿਹੜੀ ਸਖਤੀ ਵਰਤੀ ਜਾਵੇਗੀ, ਕਾਰਵਾਈ ਉਹਨਾਂ ਦੇ ਖਿਲਾਫ ਕੀਤੀ ਜਾਵੇਗੀ। ਉਸ ਤੋਂ ਬਾਅਦ ਹੀ ਸਾਰੀ ਜਿਹੜੀ ਜਾਂਚ ਕਰਨ ਤੋਂ ਬਾਅਦ ਪਤਾ ਲੱਗੇਗਾ ਕਿ ਜਿਹੜੇ ਇੱਥੇ ਕਿੰਨੇ ਨੌਜਵਾਨ ਸੀਗੇ ਔਰ ਉਹ ਨੌਜਵਾਨ ਹੁਣ ਕਿੱਥੇ ਜਿਹੜੇ ਪਹੁੰਚ ਚੁੱਕੇ ਨੇ, ਜਾਂ ਆਪੋ ਆਪਣੇ ਘਰਾਂ ਦੇ ਵਿੱਚ ਪਹੁੰਚ ਚੁੱਕੇ ਗਏ ਨੇ, ਜਾਂ ਹੋਰ ਕਿਤੇ ਕੋਈ ਸੈਂਟਰ ਇਹਨਾਂ ਦਾ ਚੱਲਦਾ ਉੱਥੇ ਇਹਨਾਂ ਨੂੰ ਲੈ ਕੇ ਜਾਇਆ ਗਿਆ ਹੋਊਗਾ ਇਹਨਾਂ ਵੱਲੋਂ। Gurjeet Singh Ramana, D five channel Punjabi, Faridkot.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।